ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹਰ ਗੁਜ਼ਰਦਾ ਹੋਇਆ ਵਕਤ ਜੋ ਅਸੀਂ ਦਿਖਾ ਰਹੇ ਹੁੰਨੇ ਆ, ਜੋ ਅਸੀਂ ਬੀਤ ਸਾਡੇ ਨਾਲ ਬੀਤ ਰਿਹਾ ਹੁੰਦਾ ਹੈ, ਹਰ ਗੁਜ਼ਰਦਾ ਹੋਇਆ ਵਕਤ ਇਹ ਦੱਸਦਾ ਹੈ ਕਿ ਅਸੀਂ ਕਿੰਨੇ ਕੁ ਕਾਮਯਾਬ ਹੋਏ ਆ ਇਸ ਲਾਈਫ ਵਿੱਚ, ਇਸ ਜ਼ਿੰਦਗੀ ਵਿੱਚ। ਕਿਉਂਕਿ ਜਿਸ ਜਗ੍ਹਾ ਤੇ ਅਸੀਂ ਹਾਂ, ਜਿਸ ਜਗ੍ਹਾ ਤੇ ਸਾਡੇ ਹੋਣ ਦਾ ਅਸਤਿਤਵ ਹੈ, ਜਿਸ ਜਗ੍ਹਾ ਤੇ ਅਸੀਂ ਰਹਿ ਰਹੇ ਹੁੰਨੇ ਆ, ਅਸਲ ਦੇ ਵਿੱਚ ਇਹ ਸਾਨੂੰ ਸਾਡੀ ਜ਼ਿੰਦਗੀ ਦੀ ਕਾਮਯਾਬੀ ਦਾ ਰਹੱਸ ਦੱਸ ਰਿਹਾ ਹੁੰਦਾ ਹੈ, ਹਨਾ? ਰਹੱਸਿਆ ਮਤਲਬ ਕਿ ਅਸੀਂ ਕਿੱਦਾਂ ਕਿਸੇ ਚੀਜ਼ ਤਰ੍ਹਾਂ ਦੀ ਲਾਈਫ ਜਿਉ ਰਹੇ ਹਾਂ। ਹੁਣ ਮੰਨ ਲਓ ਕਿ ਮਤਲਬ ਇਹ ਗੱਲ ਤੁਸੀਂ ਸਮਝ ਰਹੇ ਨਾ ਕਿ ਹਰ ਬੀਤਦਾ ਹੋਇਆ ਵਕਤ ਸਾਡੀ ਕਾਮਯਾਬੀ ਦੇ ਗਾਣੇ ਗਾ ਰਿਹਾ ਤੇ ਲੋਕ ਇਸ ਨੂੰ ਦੇਖ ਰਹੇ ਆ। ਕੋਈ ਨਹੀਂ ਦੇਖਦਾ, ਇਹ ਠੀਕ ਹੈ, ਕੋਈ ਨਹੀਂ ਦੇਖਦਾ ਤੁਹਾਡੇ ਪਰਸ 'ਚ ਪਈ ਹੋਈ ਚੀਜ਼, ਪਰ ਜੱਜ ਕਰ ਜਾਂਦਾ ਤੁਹਾਨੂੰ ਤੁਹਾਡੇ ਦਿਖਾਵੇ ਤੋਂ ਕਿ ਕੌਣ ਕਿੱਦਾਂ ਕਿਸ ਤਰ੍ਹਾਂ ਦੀ ਲਾਈਫ ਜਿਉ ਰਿਹਾ ਤੇ ਕੌਣ ਕਿੱਥੇ ਪਹੁੰਚਿਆ। ਇਹ ਸੱਚਾਈ ਹੈ। ਕਹਿੰਦੇ ਆ ਕਹਿੰਦੇ ਆ ਕਿ ਦੁਨੀਆ ਜੋ ਹੈ, ਦੁਨੀਆ 'ਚ ਬਹੁਤ ਜ਼ਰੂਰੀ ਹੈ ਜਦੋਂ ਤੁਸੀਂ ਕਿਸੇ ਪੈਸੇ ਵਾਲੇ ਨੂੰ ਮਿਲਦੇ ਹੋ, ਜਦੋਂ ਤੁਸੀਂ ਕਿਸੇ ਅੱਛੇ ਕੋਈ ਜਿਹਦੇ ਜਿਹਦਾ ਜਿਹਦਾ ਅੱਛਾ ਕੰਮਕਾਰ ਚੱਲ ਰਿਹਾ ਉਹਦੇ ਨਾਲ ਤੁਸੀਂ ਗੱਲ ਕਰਦੇ ਹੋ, ਤੇ ਉਹ ਕਹਿੰਦੇ ਆ ਖੁਸ਼ੀਆਂ ਮਾਇਨੇ ਰੱਖਦੀਆਂ, ਪੈਸਾ ਮਾਇਨੇ ਨਹੀਂ ਰੱਖਦਾ। ਠੀਕ ਆ, ਇੱਕ ਇੱਕ ਜ਼ਰੂਰਤਮੰਦ ਤੋਂ ਪੁੱਛੋ, ਉਹ ਕਹਿੰਦਾ ਏ ਕਿ ਤਕਰੀਬਨ ਕਿ ਪੈਸਾ ਮਾਇਨੇ ਰੱਖਦਾ ਏ, ਕਿਉਂਕਿ ਪੈਸੇ ਦੇ ਨਾਲ ਰਿਸ਼ਤੇ ਮਾਇਨੇ ਰੱਖਦੇ ਆ, ਰਿਸ਼ਤਿਆਂ ਦੇ ਨਾਲ ਦਿਖਾਵਾ ਮਾਇਨੇ ਰੱਖਦਾ ਏ, ਦਿਖਾਵੇ ਦਾ ਮਤਲਬ ਲੈਣ ਦੇਣ ਮਾਇਨੇ ਰੱਖਦਾ ਏ, ਲੈਣ ਦੇਣ ਦੇ ਨਾਲ ਤੁਹਾਡੀ ਰੈਪੂਟੇਸ਼ਨ, ਤੁਹਾਡਾ ਰੁਤਬਾ, ਤੁਹਾਡਾ ਸਟੇਟਸ, ਉਸ ਜਗ੍ਹਾ ਤੇ ਬੈਠਣ ਦਾ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਕੌਣ ਕਿਹਨੂੰ ਕਿੰਨੀ ਲਾਈਨ 'ਚ ਬਿਠਾਇਆ ਜਾਂਦਾ ਹੈ, ਉਹਦੀ ਕਿੰਨੀ ਕੁ ਜੇਬ ਭਾਰੀ ਨੇ, ਕਿਸੇ ਦੀ ਕਿੰਨੀ ਕੁ ਮਦਦ ਕੀਤੀ ਹੈ। ਮਦਦ ਨਹੀਂ ਕਹਿੰਦੇ ਆਪਾਂ, ਕਿੰਨਾ ਕੁ ਤੁਸੀਂ ਆਪਣਾ ਆਪ ਅਗਲੇ ਕੋਲ ਸ਼ੋਅ ਕੀਤਾ ਜਾਂ ਅਗਲੇ ਨੂੰ ਦਿਖਾਇਆ। ਤੁਸੀਂ ਮੇਰੇ ਹਿਸਾਬ ਨਾਲ ਇਹ ਗੱਲ ਸਮਝ ਗਏ ਕਿ ਦੁਨੀਆਂਦਾਰੀ ਦੇ ਵਿੱਚ ਪੈਸੇ ਨੂੰ ਭਣਵਈਆ ਕਿਹਾ ਗਿਆ ਏ, ਤਾਂ ਇਹ ਗੱਲ ਠੀਕ ਵੀ ਹੈ, ਇਹ ਠੀਕ ਵੀ ਹੈ। ਇੱਜ਼ਤ, ਮਾਣ ਤੇ ਕੁਰਸੀ ਪੈਸੇ ਵਾਲੇ ਦੇ ਕੋਲ ਹੀ, ਪੈਸੇ ਵਾਲੇ ਨੂੰ ਹੀ ਆਮ ਤੌਰ ਤੇ ਜ਼ਿਆਦਾ ਤੇਜ਼ੀ ਨਾਲ ਪੇਸ਼ ਕੀਤੀ ਜਾਂਦੀ ਹੈ, ਜਾਂ ਉਹਦੀ ਕੁਰਸੀ ਨੂੰ, ਜਾਂ ਉਹਦੀ ਜੇਬ ਨੂੰ, ਜਾਂ ਉਹਦੀ ਗੱਡੀ ਨੂੰ, ਜਾਂ ਉਹਦੇ ਦਿਖਾਵੇ ਨੂੰ। ਇਹ ਦੁਨੀਆਂਦਾਰੀ ਹੈ। ਅਸੀਂ ਦੁਨੀਆਂਦਾਰੀ ਦੀ ਗੱਲ ਕਰਦੇ ਹਾਂ, ਆਪਾਂ ਉਹ ਗੱਲ ਨਹੀਂ ਕਰਦੇ ਜੋ ਕਿਤਾਬਾਂ 'ਚ ਲਿਖੀ ਹੈ। ਕਿਤਾਬਾਂ 'ਚ ਤੇ ਬੜਾ ਕੁਝ ਲਿਖਿਆ। ਕੀ ਲਿਖਿਆ? ਇਹ ਵੀ ਲਿਖਿਆ ਹੈ ਕਿ ਜੋ ਤੁਸੀਂ ਸੋਚਦੇ ਹੋ ਉਹ ਹੋ ਜਾਂਦਾ ਹੈ। ਬੇਸ਼ੱਕ ਕਈ ਲੋਕਾਂ ਤੇ ਇਹ ਚੀਜ਼ ਚੱਲਦੀ ਹੈ, ਪਰ ਕੌਣ ਸੋਚਦਾ ਹੈ ਕਿ ਗਰੀਬੀ ਹੋਵੇ? ਕੌਣ ਸੋਚਦਾ ਹੈ ਕਿ ਮਾੜੇ ਹੋਈਏ? ਕੌਣ ਸੋਚਦਾ ਹੈ ਕਿ ਸਾਡਾ ਕਦੇ ਕਿਸੇ ਤਰ੍ਹਾਂ ਦਾ ਬਿਜ਼ਨਸ ਦਾ ਨੁਕਸਾਨ ਹੋਵੇ? ਕੌਣ ਸੋਚਦਾ ਹੈ ਕਿ ਕਿਸੇ ਤਰ੍ਹਾਂ ਦੇ ਨਾਲ ਮਤਲਬ ਸਾਡਾ ਕਿਸੇ ਤਰ੍ਹਾਂ ਦਾ ਕੁਝ, ਮਤਲਬ ਅਸੀਂ ਕਿੱਥੇ ਨਾ ਪਹੁੰਚੀਏ। ਕੌਣ ਸੋਚਦਾ? ਸਾਰੇ ਹੀ ਸੋਚਦੇ ਆ ਕਿ ਇੱਦਾਂ ਇੱਦਾਂ ਸਹੀ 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 ਸਹੀ। ਕੌਣ ਗਲਤ ਸੋਚਦਾ? ਕੋਈ ਨਹੀਂ। ਤੇ ਕਿੰਨਿਆਂ ਕੁ ਦਾ ਸਹੀ ਹੋ ਰਿਹਾ? ਦੇਖੋ ਤਾਂ ਸਹੀ, ਦਸ ਪਰਸੈਂਟ, ਪੰਜ ਪਰਸੈਂਟ ਕਿੰਨਿਆਂ ਕੁ ਦਾ ਸਹੀ ਹੋ ਰਿਹਾ, ਹਨਾ? ਨਹੀਂ ਨਾ? ਤਾਂ ਕੀ ਹੈ, ਸਹੀ ਤੇ ਉਹਦਾ ਹੋਣਾ ਹੈ ਜਿਹਦੇ ਕਰਮ ਤੇ ਕਿਸਮਤ ਸਹੀ ਹੋਣੀ ਹੈ, ਨਾ ਕਿ ਉਹਦਾ ਸਹੀ ਹੋਣਾ ਹੈ ਜਿਹਦਾ ਸਿਰਫ ਜਿਹਦਾ ਸਿਰਫ ਚਾਰ ਰਿਸ਼ਤੇ ਵੀ ਹੈਗੇ ਆ, ਔਲਾਦ ਵੀ ਪੁੱਛਦੀ ਪਈ ਹੈ, ਪਰ ਕਿੱਥੇ ਆ? ਬਾਂਹ ਮੱਥੇ ਤੇ ਰੱਖੀ ਹੈ ਤੇ ਅਸੀਂ ਉਦਾਸ ਆ। ਉਦਾਸ, ਉਦਾਸੀ, ਆਪਣਾਪਣ, ਪਿਆਰ ਸਾਰੇ ਇੱਕ ਦੂਜੇ ਨਾਲ ਮਿਲੇ ਹੋਏ ਆ, ਪਰ ਸਾਰੀਆਂ ਚੀਜ਼ਾਂ ਨੂੰ ਅਸੀਂ ਕਿੱਥੇ ਰੱਖਦੇ ਆ? ਸਭ ਤੋਂ ਮੂਹਰੇ ਰੱਖਦੇ ਹਾਂ ਅਸੀਂ ਪੈਸੇ ਨੂੰ, ਸਭ ਤੋਂ ਮੂਹਰੇ ਰੱਖਦੇ ਹਾਂ ਅਸੀਂ ਅਗਲੇ ਦੇ ਰੁਤਬੇ ਨੂੰ, ਸਭ ਤੋਂ ਮੂਹਰੇ ਰੱਖਦੇ ਹਾਂ ਅਸੀਂ ਅਗਲੇ ਦੀ ਜੌਬ ਨੂੰ, ਉਹਦੇ ਬਿਜ਼ਨਸ ਨੂੰ, ਉਹਦੇ ਕੰਮਕਾਰ ਨੂੰ। ਕਿ ਬਹੁਤ ਚੰਗਾ ਇਨਸਾਨ ਕੋਈ ਤੁਹਾਡੇ ਨਾਲ ਜੁੜਿਆ ਹੋਇਆ ਹੈ, ਉਹ ਬਹੁਤ ਹੀ ਨਾਈਸ ਹੈ। ਤੇ ਦੂਸਰਾ ਮੰਨ ਲਓ ਕੋਈ ਆ ਗਿਆ ਬਹੁਤ ਅੱਛਾ ਕੋਈ ਵੀ ਬੰਦਾ ਜਿਹਨੇ ਮਤਲਬ ਕਿ ਆਪਣੀ ਲਾਈਫ ਦੇ ਵਿੱਚ ਮੰਨ ਲਓ ਬੜਾ ਚੰਗੇ ਚੰਗੇ ਕੰਮ ਕੀਤੇ ਹੋਣ ਜਾਂ ਜੋ ਵੀ ਮਰਜ਼ੀ, ਤਾਂ ਤੁਸੀਂ ਕਿਹਨੂੰ ਅਹਿਮੀਅਤ ਦਿੰਦੇ ਹੋ? ਸੱਚ ਜਾਣੋ, ਤੁਸੀਂ ਪਹਿਲੀ ਕੁਰਸੀ ਉਹਦੇ ਲਈ ਛੱਡੋਗੇ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਨਾਲ ਇੱਕ ਅੱਛੀ ਪੋਸਟ ਤੇ ਹੋਊਗਾ, ਜਿਹੜਾ ਅੱਛੇ ਰੁਤਬੇ ਵਾਲਾ ਹੋਊਗਾ, ਜਿਹੜਾ ਅੱਛੇ ਪੈਸੇ ਵਾਲਾ ਹੋਊਗਾ। ਅਰੇ ਅਸੀਂ ਵੀ ਇਸੇ ਦੁਨੀਆ ਵਿੱਚ ਆ, ਗਲਤ ਥੋੜ੍ਹਾ ਹੀ ਹੋ ਤੁਸੀਂ, ਤੁਸੀਂ ਬਿਲਕੁਲ ਸਹੀ ਹੋ। ਫਿਰ ਉਹੀ ਗੱਲ ਮੁੱਕ ਜਾਂਦੀ ਹੈ, ਮੁੱਕਦੀ ਗੱਲ ਉਹੀ ਆਉਂਦੀ ਹੈ ਕਿ ਹਰ ਸਮਾਂ ਤੁਹਾਨੂੰ ਹਰ ਸਮਾਂ ਤੁਹਾਨੂੰ ਤੁਹਾਡੀ ਮਿਹਨਤ, ਤੁਹਾਡੇ ਕਰਮ, ਤੁਹਾਡੀ ਕਿਸਮਤ, ਤੁਹਾਡੀ ਜੇਬ ਦਾ ਅਹਿਸਾਸ ਹਰ ਵਕਤ ਤੁਹਾਨੂੰ ਜਤਾਉਂਦਾ ਤੇ ਦਿਖਾਉਂਦਾ ਹੈ ਕਿ ਅਸੀਂ ਕੀ ਕੀਤਾ ਤਾਂ ਕਿ ਅਸੀਂ ਕਿੱਥੇ ਆ ਤੇ ਕਿਵੇਂ। ਬਹੁਤੇ ਲੋਕ ਆਉਂਦੇ ਆ, ਬਹੁਤ ਲੋਕਾਂ ਦਾ ਇੱਕ ਬੜਾ ਮੇਨ ਜਿਹਾ ਕੁਐਸਚਨ ਹੁੰਦਾ ਹੈ, ਮੈਂ ਕਈ ਵਾਰੀ ਇਸ ਤੇ ਪਹਿਲਾਂ ਵੀ ਚਰਚਾ ਕੀਤੀ ਆ ਕਿ ਮੇਨ ਜਿਹਾ ਕੁਐਸਚਨ ਇਹ ਹੁੰਦਾ ਏ ਕਿ ਅਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਅੱਛਾ ਜੀ, ਅਸੀਂ ਨਿਤਨੇਮੀ ਆ, ਠੀਕ ਹੈ ਜੀ। ਕੋਈ ਮੰਦਰ ਜਾਂਦਾ, ਕੋਈ ਗੁਰਦੁਆਰਾ ਸਾਹਿਬ ਜਾਂਦਾ, ਠੀਕ ਹੈ ਜੀ, ਅੱਛਾ ਜੀ। ਅਸੀਂ ਕਦੇ ਕਿਸੇ ਦਾ ਮਾੜਾ ਸੋਚਿਆ ਵੀ ਨਹੀਂ, ਅੱਛਾ ਜੀ, ਠੀਕ ਹੈ। ਆਪਣਾ ਘਰ ਮਿਹਨਤ ਮੁਤਾਬਕ, ਤਾਂ ਵੀ ਸਾਨੂੰ ਲੋਕ ਜਿਉਣ ਨਹੀਂ ਦਿੰਦੇ। ਇਹ ਮੇਨ ਹਰ ਚੌਥੇ ਬੰਦੇ ਦੀ ਇੱਕ ਕੁਐਸਚਨ ਗੱਲਬਾਤ ਹੁੰਦੀ ਹੈ। ਸਾਨੂੰ ਸਾਡੇ ਆਪਣੇ ਪਰੇਸ਼ਾਨ ਕਰਦੇ ਆ, ਸਾਡੇ ਰਿਸ਼ਤੇ ਖਰਾਬ ਹੋ ਰਹੇ ਆ। ਇਹ ਤਿੰਨ ਤਰ੍ਹਾਂ ਦੇ ਕੁਐਸਚਨ ਆਮ ਲੋਕਾਂ ਦੇ ਹੁੰਦੇ ਆ। ਹੁਣ ਗੱਲ ਇਹ ਆ ਕਿ ਤੁਸੀਂ ਚੰਗੇ ਹੋ ਕਿ ਤੁਸੀਂ ਕਿਸ ਤਰ੍ਹਾਂ ਦੇ ਹੋ, ਇਹ ਸਾਹਮਣੇ ਵਾਲੇ ਦਾ ਕੁਐਸਚਨ ਜਾਂ ਕੁਝ ਨਹੀਂ ਹੈ। ਤੁਸੀਂ ਜੋ ਹੋ, ਤੁਹਾਡੇ ਜਿੱਦਾਂ ਦੇ ਸਟਾਰ ਨੇ, ਜਿੱਦਾਂ ਦੀ ਤੁਹਾਡੀ ਸੋਚ ਹੈ, ਜਿੱਦਾਂ ਦਾ ਤੁਸੀਂ ਆਪਣੇ ਆਪ ਨੂੰ ਕਰਮ ਬਣਾ ਲਿਆ ਹੈ, ਜਿੱਦਾਂ ਦਾ ਆਪਣੇ ਦਿਮਾਗ ਨੂੰ ਇੰਟਿਊਸ਼ਨ ਦਿੱਤੀ ਹੈ, ਉੱਦਾਂ ਦੇ ਹੀ ਤੁਸੀਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਜਿਸ ਹਾਲਾਤ 'ਚ ਅਸੀਂ ਹਾਂ ਉਸ ਦੇ ਜ਼ਿੰਮੇਵਾਰ ਫਿਰ ਸਿਰਫ ਤੇ ਸਿਰਫ ਅਸੀਂ ਹੀ ਹਾਂ, ਦੂਜਾ ਨਹੀਂ ਹੈ।
ਅਸੀਂ ਦੂਜੇ ਮੁਤਾਬਕ ਆਪਣੀ ਜ਼ਿੰਦਗੀ ਨਹੀਂ ਜਿਉਣੀ। ਓਕੇ, ਕਿਸੇ ਨੂੰ ਤੁਹਾਡੇ ਤੋਂ ਕੋਈ ਪ੍ਰੋਬਲਮ ਹੈ, ਉਹਨੂੰ ਕਹੋ ਕਿ ਓਕੇ, ਮੇਰਾ ਤੇ ਇਦਾਂ ਹੀ ਹੈ, ਮੇਰੀ ਨੇਚਰ ਇਹ ਹੈ, ਮੇਰਾ ਸੁਭਾਅ ਇਦਾਂ ਹੈ, ਅਸੀਂ ਇਦਾਂ ਹੀ ਕਰਦੇ ਹਾਂ, ਸਾਨੂੰ ਇਹ ਕਰਨਾ ਚੰਗਾ ਲੱਗਦਾ। ਤੁਸੀਂ ਤੁਹਾਨੂੰ ਠੀਕ ਹੈ ਤਾਂ ਓਕੇ ਆ, ਨਹੀਂ ਤਾਂ ਆਪਣਾ ਜਿੰਨਾ ਕੁ ਰਿਸ਼ਤਾ, ਆਪਣਾ ਜਿੰਨਾ ਕੁ ਨਿਭਾ ਸਕਦੇ ਓਨਾ ਬੜੇ ਪਿਆਰ ਨਾਲ ਨਿਭਾਵਾਂਗੇ। ਕਿਸੇ ਦੇ ਕਹੇ ਤੇ ਆਪਣੀ ਨੇਚਰ, ਆਪਣਾ ਦਿਮਾਗ, ਆਪਣਾ ਸੁਭਾਅ, ਆਪਣਾ ਕਰਮ ਤੁਸੀਂ ਨਹੀਂ ਬਦਲ ਸਕਦੇ, ਤੁਸੀਂ ਬਦਲੋਗੇ ਹੀ ਨਹੀਂ। ਤੁਸੀਂ ਕਿਉਂ ਬਦਲੋਗੇ? ਹਾਂ, ਜਿਸ ਚੀਜ਼ ਨਾਲ ਤੁਹਾਨੂੰ ਨੁਕਸਾਨ ਹੋ ਰਿਹਾ ਉਹਨੂੰ ਜ਼ਰੂਰ ਬਦਲੋ। ਨੁਕਸਾਨ ਕਿਸ ਚੀਜ਼ ਦਾ ਹੋ ਰਿਹਾ? ਮੇਰੇ ਪਰਿਵਾਰ ਦਾ, ਮੇਰੇ ਮਨ ਦਾ, ਮੇਰੇ ਦਿਮਾਗ ਦਾ, ਮੇਰੀ ਜੇਬ ਦਾ। ਮੈਂ ਇੱਕ ਕਰਮ ਕੀਤਾ, ਮੈਂ ਬਹੁਤ ਅੱਛਾ ਕਰਮ ਕੀਤਾ, ਉਹ ਅੱਛਾ ਮਾੜਾ ਮਾਇਨੇ ਨਹੀਂ ਰੱਖਦਾ, ਉਹ ਤੁਹਾਡੀ ਸੋਚ ਦੇ ਅੰਦਰ ਹੈ ਕਿ ਉਹ ਅੱਛਾ ਸੀ ਕਿ ਮਾੜਾ ਸੀ। ਗੱਲ ਇਹ ਆ ਮੇਰਾ ਕੀ ਨੁਕਸਾਨ ਹੋਇਆ। ਜਿਸ ਜਗ੍ਹਾ ਤੇ ਮੇਰਾ ਨੁਕਸਾਨ ਹੋਵੇ ਉਹ ਕਰਮ ਭਾਵੇਂ ਕਿੱਦਾਂ ਦਾ ਵੀ ਹੋਵੇ, ਕਿਉਂ ਕਰਨਾ? ਜੋ ਚੀਜ਼ ਖਾਣ ਨਾਲ ਮੇਰਾ ਸਿਰ ਦੁਖਦਾ ਜੀ, ਆਪਾਂ ਨਹੀਂ ਖਾਂਦੇ, ਹਨਾ? ਜਿਸ ਚੀਜ਼ ਕਰਨ ਨਾਲ ਮੈਂ ਚਾਰ ਦਿਨ ਮੰਜੇ ਤੋਂ ਨਹੀਂ ਉੱਠਦੀ, ਉਹ ਚੀਜ਼ ਕਿਉਂ ਕਰਨੀ ਹੈ? ਕਹਿਣ ਦਾ ਮਤਲਬ ਕੋਈ ਕਰਮ ਕੀਤਾ, ਉਸ ਤੋਂ ਮੁਤਾਬਕ ਅਸੀਂ ਬਿਮਾਰ ਹੋ ਗਏ, ਉਸ ਤੋਂ ਬਾਅਦ ਅਸੀਂ ਹਸਪੀਟਲ ਪਹੁੰਚ ਗਏ, ਤੇ ਉਹ ਕਾਹਦਾ ਸੁੱਖ, ਉਹ ਕਾਹਦੀਆਂ ਚੰਗੇ ਕਰਮ? ਚੰਗਾ ਕਰਮ ਤੁਹਾਨੂੰ ਮਨ ਤੇ ਦਿਮਾਗ ਨੂੰ ਸ਼ਾਂਤੀ ਦਿੰਦਾ ਏ, ਨਾ ਕਿ ਪਰੇਸ਼ਾਨੀ। ਪਤਾ ਉੱਥੋਂ ਹੀ ਲੱਗ ਦਿੰਦਾ ਜਾਂਦਾ ਏ ਜਿੱਥੇ ਸਾਡਾ ਮਨ ਦਿਮਾਗ ਬੈਲੈਂਸ ਹੋਇਆ, ਘਰ 'ਚ ਸ਼ਾਂਤੀ ਹੋਈ। ਕੋਈ ਚੀਜ਼ ਕਰਨ ਤੇ ਮਨ 'ਚ ਇੱਕ ਕਿਸਮ ਦਾ ਅਜੀਬ ਜਿਹਾ ਆਇਆ ਕਿ ਅੱਜ ਆਹ ਕੀਤਾ ਏ ਤੇ ਮਨ ਨੂੰ ਬੜਾ ਚੰਗਾ ਲੱਗਦਾ ਪਿਆ ਏ ਤੇ ਸਾਰਾ ਕੁਝ ਸਹੀ ਹੈ, ਸਾਰਾ ਕੁਝ ਸਹੀ ਹੈ। ਉਸ ਤੋਂ ਬਾਅਦ ਚਾਰ ਕਲੇਸ਼ ਕਰ ਲਏ ਤੇ ਉਹ ਫਿਰ ਕਾਹਦਾ ਚੰਗਾ ਹੋਇਆ? ਸਹੀ ਉਹੀ ਹੈ ਜੋ ਸਾਡੀ ਜੇਬ, ਸਾਡੇ ਮਨ, ਸਾਡੇ ਦਿਮਾਗ ਤੇ ਹਰ ਚੀਜ਼ ਨੂੰ ਸਹੀ ਬੈਲੈਂਸ ਕਰਦਾ, ਤੇ ਉਹ ਉਸੇ ਤਰ੍ਹਾਂ ਦਾ ਏ ਜਿੱਦਾਂ ਤੁਹਾਡੇ ਸਟਾਰ ਨੇ, ਜਿੱਦਾਂ ਤੁਹਾਡਾ ਮੰਨ ਲਓ ਕਿ ਤੁਹਾਡਾ ਕਰਮ ਹੈ ਜਿਸ ਤਰ੍ਹਾਂ ਦਾ। ਠੀਕ ਆ, ਚਲੋ ਇਹ ਸੀ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ। ਤੇ ਹੁਣ ਆਪਾਂ ਅੱਜ ਚੌਦਾਂ ਅਗਸਤ ਵੀਹ ਸੌ ਪੱਚੀ ਦਿਨ ਵੀਰਵਾਰ ਦਾ ਤਿਥੀ ਦੀ ਗੱਲ ਕਰੀਏ ਤਾਂ ਤਿਥੀ ਅੱਜ ਹੈਗੀ ਹੈ ਤਕਰੀਬਨ ਛਠੀ ਤਿਥੀ, ਔਰ ਕੱਲ ਪੰਚਮੀ ਤਿਥੀ ਸੀ। ਛਠੀ ਤਿਥੀ ਦਾ ਆਪਾਂ ਕੱਲ ਸਵੇਰ ਤੱਕ, ਰੇਵਤੀ ਨਕਸ਼ਤਰ ਸਵੇਰੇ ਨੌ ਵੱਜ ਕੇ ਛੇ ਮਿੰਟ ਤੱਕ। ਉਸ ਤੋਂ ਬਾਅਦ ਵੀ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਹੀ ਲੱਗੇਗੀ। ਠੀਕ ਹੈ, ਗ੍ਰਹਿ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਦੇ ਦਿਨ ਚੌਦਾਂ ਤਰੀਕ ਨੂੰ ਵੀਰਵਾਰ ਵਾਲੇ ਦਿਨ ਨੌ ਵੱਜ ਕੇ ਛੇ ਮਿੰਟ ਤੇ ਸਵੇਰੇ ਚੰਦਰਮਾ ਚਲੇ ਜਾਣਗੇ ਮੇਸ਼ ਰਾਸ਼ੀ ਵਿੱਚ। ਭਦਰਾ ਛੱਬੀ ਅੱਠ ਤੱਕ ਰਵੇਗੀ, ਜੋ ਤੋਂ ਸ਼ੁਰੂ ਹੋ ਜਾਏਗੀ, ਸੌਰੀ ਤੱਕ ਨਹੀਂ। ਔਰ ਪੰਚਕ ਸਮਾਪਤ ਸਵੇਰੇ ਨੌ ਵੱਜ ਕੇ ਛੇ ਮਿੰਟ ਤੇ। ਚੰਦਰ ਛਠੀ ਦਾ ਵਰਤ ਰਵੇਗਾ। ਜੋ ਵੀ ਲੋਕ ਇਹ ਚੰਦਰ ਛਠੀ ਦਾ ਵਰਤ ਰੱਖਦੇ ਆ ਉਹਨਾਂ ਦੇ ਲਈ ਚੰਦਰ ਦਰਸ਼ਨ ਕਰਨੇ ਰਾਤ ਨੂੰ ਤਕਰੀਬਨ ਬਾਈ ਵੱਜ ਕੇ ਰਾਤ ਨੂੰ ਦਸ ਵੱਜ ਕੇ ਬਾਰਾਂ ਮਿੰਟ ਤੇ। ਠੀਕ ਹੈ, ਗ੍ਰਹਿਾਂ ਦੇ ਮੁਤਾਬਕ ਜੀ ਮੇਸ਼ ਰਾਸ਼ੀ ਚ ਚੰਦਰਮਾ, ਸ਼ਨੀ ਬਾਰ੍ਹਵੇਂ ਸਥਾਨ ਵਿੱਚ, ਸ਼ੁੱਕਰ ਗੁਰੂ ਤੀਜੇ ਸਥਾਨ ਵਿੱਚ, ਸੂਰਜ ਬੁੱਧ ਚਾਰ ਨੰਬਰ 'ਚ ਤੇ ਕੇਤੂ ਪੰਜਵੇਂ ਨੰਬਰ 'ਚ। ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਲਗਨ ਚ ਆ ਗਿਆ ਜੀ। ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ, ਮਾਨਸਿਕ ਕਲਪਾਟ ਥੋੜੀ ਘਟੀ, ਕਾਲਾਪਨ ਤੇਜ਼ੀ ਦੀ ਵਜ੍ਹਾ ਨਾਲ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਤਾਂ ਇਸ ਕਰਕੇ ਆਪਣੇ ਆਪ ਤੇ ਭਰੋਸਾ ਕਰਨਾ ਜ਼ਿਆਦਾ ਜ਼ਰੂਰੀ ਹੋ ਗਿਆ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਲਾਈਟ ਜਿਹੇ ਕੱਪੜੇ ਪਾਉਣਾ, ਠੀਕ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ, ਜ਼ਿਆਦਾ ਖਰਚਿਆਂ ਦੀ ਵਜ੍ਹਾ ਨਾਲ ਜ਼ਿਆਦਾ ਖਰਚਿਆਂ ਦੀ ਵਜ੍ਹਾ ਨਾਲ ਥੋੜੀ ਆਰਥਿਕ ਸਥਿਤੀ ਡਾਵਾਂਡੋਲ ਹੋ ਸਕਦੀ ਆ, ਤਾਂ ਉਸ ਦੇ ਲਈ ਤੁਸੀਂ ਕੰਟਰੋਲ ਕਰਨਾ ਆਪਣੇ ਖਰਚਿਆਂ ਨੂੰ, ਆਰਥਿਕ ਸਥਿਤੀ ਨੂੰ। ਨਾਲ ਇਹ ਵੀ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਚੰਦਰ ਬਾਰ੍ਹਵੇਂ ਸਥਾਨ ਵਿੱਚ ਹੈ। ਇੱਕ ਦੁੱਧ ਦਾ ਪੈਕੇਟ ਲੈ ਕੇ ਧਾਰਮਿਕ ਸਥਾਨ ਤੇ ਰੱਖੋ, ਪਾਣੀ ਦਾ ਘੁੱਟ ਪੀ ਕੇ ਹਰ ਕੀਤਾ ਕੰਮ ਸਕਸੈਸ ਦਵਾਏਗਾ। ਜੈਮਿਨੀ ਮਿਥੁਨ ਰਾਸ਼ੀ, ਸਿਤਾਰੇ ਚੰਗੇ ਆ। ਮਾਤਾ ਦੀ ਸਿਹਤ ਨੂੰ ਲੈ ਕੇ ਥੋੜੀ ਚਿੰਤਾ ਰਹੇਗੀ, ਉਹਨਾਂ ਦੀ ਸਿਹਤ ਖਰਾਬ ਹੋ ਸਕਦੀ ਆ, ਇਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਚੰਦਰ ਇਨਕਮ ਸਥਾਨ 'ਚ ਹੈ, ਪੈਰੀਂ ਹੱਥ ਲਗਾਉਣਾ, ਚਾਂਦੀ ਕੋਲ ਰੱਖਣੀ ਹੈ, ਦਿਨ ਵਧੀਆ। ਕੈਂਸਰ ਕਰਕ ਰਾਸ਼ੀ ਵਾਲਿਆਂ ਨੇ ਅੱਜ ਕਾਲਾ ਨੀਲਾ ਰੰਗ ਨਹੀਂ ਪਾਉਣਾ। ਸੂਰਜ ਬੁੱਧ ਲਗਨ 'ਚ ਹੈ, ਗਾਂ ਨੂੰ ਗੁੜ ਖਿਲਾ ਸਕਦੇ ਹੋ। ਕਿਸੇ ਸਰਕਾਰੀ ਮਦਦ ਲਈ ਹੱਥ ਵਧਾਉਣਾ ਹੈ ਜਾਂ ਕਿਸੇ ਨਾਲ ਗੱਲਬਾਤ ਕਰਨੀ ਹੈ ਤਾਂ ਸਮਾਂ ਬਿਲਕੁਲ ਬਿਹਤਰ ਸਾਥ ਦੇਵੇਗਾ। ਕੁੱਤੇ ਨੂੰ ਰੋਟੀ ਪਾ ਕੇ ਘਰ ਤੋਂ ਜਾਓ। ਲਿਓ ਸਿੰਘ ਰਾਸ਼ੀ ਦੇ ਸਿਤਾਰੇ, ਕਰਜ਼ੇ ਨੂੰ ਲੈ ਕੇ, ਬਿਮਾਰੀ ਨੂੰ ਲੈ ਕੇ ਥੋੜੀ ਚਿੰਤਾ। ਬੁੱਧ ਬਾਰਾਂ ਹੋਣ ਕਰਕੇ ਸਿੰਘ ਰਾਸ਼ੀ ਵਾਲਿਆਂ ਦੀ ਥੋੜੀ ਜਿਹੀ ਖੱਜਲ ਖੁਆਰੀ ਤਾਂ ਹੋਈ ਪਈ ਹੈ, ਪਰ ਪਰੇਸ਼ਾਨੀ ਇਹ ਵੀ ਹੈ ਕਿ ਬਿਜ਼ਨਸ ਕੰਮਕਾਰ ਵਿੱਚ ਤੇ ਪਰਿਵਾਰ ਵਿੱਚ ਪੂਰਾ ਸਾਥ ਕਿਸੇ ਦਾ ਨਹੀਂ ਮਿਲ ਰਿਹਾ, ਤਾਂ ਉਹਦੇ ਲਈ ਤੁਸੀਂ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾਓ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਥੋੜੇ ਕਲੋਜ਼ਲੀ ਰਿਸ਼ਤੇ ਖਰਾਬ ਹੋ ਰਹੇ ਆ, ਚਾਚੇ ਤਾਏ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ। ਰਿਸ਼ਤਿਆਂ ਨੂੰ ਬਚਾਉਣ ਦੇ ਲਈ ਤਾਂਬੇ ਦੇ ਗਲਾਸ 'ਚ ਪਾਣੀ ਪੀਓ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਲਿਬਰਾ ਤੁਲਾ ਰਾਸ਼ੀ ਦੇ ਸਿਤਾਰੇ, ਇਮੋਸ਼ਨਲ ਹੋਏ ਤੁਸੀਂ ਰਿਸ਼ਤਿਆਂ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਨਾਲ ਇਮੋਸ਼ਨਲ ਹੋਏ ਤੁਸੀਂ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਲੈ ਕੇ ਠੀਕ ਆ। ਵਿਦੇਸ਼ ਤੋਂ ਪੈਸਾ ਪਰ ਆ ਸਕਦਾ, ਕਿਸੇ ਤੋਂ ਮੰਗਣਾ ਤਾਂ ਅੱਜ ਤੁਸੀਂ ਲੈ ਸਕਦੇ ਹੋ, ਅਗਰ ਕਿਤੇ ਰੁਕਿਆ ਹੋਇਆ ਤਾਂ। ਕੱਚ ਦਾ ਗਲਾਸ ਅੱਜ ਵਰਤਣਾ ਨਹੀਂ, ਪੰਛੀਆਂ ਨੂੰ ਸਤਨਾਜਾ ਪਾ ਦੇਣਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਸਿਤਾਰੇ ਜੀ, ਸ਼ੁੱਕਰ ਗੁਰੂ ਜੋ ਹੈ ਅੱਠਵੇਂ ਸਥਾਨ 'ਚ ਬਣੇ ਹੋਏ ਆ ਤੇ ਚੰਦਰ ਰਹੇਗਾ ਅੱਜ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ। ਕਾਲਾਪਨ ਤੇਜ਼ੀ ਨਹੀਂ ਕਰਨੀ। ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਚੌਲ, ਦੁੱਧ, ਜਲ ਪ੍ਰਵਾਹ ਜ਼ਰੂਰ ਕਰ ਦਿਓ, ਚੰਗਾ ਰਿਲੈਕਸ ਮਿਲ ਜਾਏਗੀ ਤੁਹਾਨੂੰ। ਕਾਲਾ ਨੀਲਾ ਰੰਗ ਵੀ ਘੱਟ ਪਾਓ ਤੇ ਦੂਜਾ ਜ਼ਰੂਰੀ ਹੈ, ਮੰਗਲ ਨੂੰ ਸ਼ੁਭ ਕਰਨ ਦੇ ਲਈ ਥੋੜੇ ਪਤਾਸੇ ਲੈ ਕੇ ਬੱਚਿਆਂ 'ਚ ਵੰਡ ਦਿਓ। ਸੈਜੀਟੇਰੀਅਸ ਧਨੂ ਰਾਸ਼ੀ, ਫੈਸਲੇ ਤੁਹਾਡੇ ਹੱਕ 'ਚ ਹੋਣਗੇ, ਜਿਸ ਨਾਲ ਜਾਓਗੇ ਉਸ ਪਾਸੇ ਹੀ ਹੱਕ ਦੀ ਗੱਲ ਤੇ ਉਸ ਪਾਸੇ ਫੈਸਲੇ ਹੋਣਗੇ। ਮਿਸ਼ਰੀ ਚੌਲ ਜਲ ਪ੍ਰਵਾਹ ਕਰੋ, ਨਾਲ ਹੀ ਰਿਲੈਕਸ ਮਿਲੇਗੀ, ਪੀਲਾ ਰੰਗ ਪਾਓ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਇਰੀਟੇਟ ਘੱਟ ਹੋਵੋ, ਗੁੱਸਾ ਘੱਟ ਕਰੋ, ਖਿਜੋ ਘੱਟ। ਥੋੜੀ ਜਿਹੀ ਸਿਹਤ ਖਰਾਬ, ਸਰਕਾਰੀ ਤੌਰ ਤੇ ਅਲਝੇਵੇਂ ਥੋੜੇ ਜਿਹੇ ਵੱਧ ਸਕਦੇ ਆ, ਕੋਸ਼ਿਸ਼ ਇਹ ਕਰਨੀ ਹੈ ਤੁਸੀਂ ਆਪਣੇ ਪਿਤਾ ਦੀ ਸਲਾਹ ਨਾਲ ਹੀ ਚੱਲਣਾ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ, ਵਿਰੋਧੀ ਦਬੇ ਰਹਿਣਗੇ ਪਰ ਮੰਗਲਮਈ ਕੰਮਾਂ 'ਚ ਰੁਕਾਵਟਾਂ ਪੈਂਦੀਆਂ ਰਹਿਣਗੀਆਂ। ਹਰ ਬਣਦੇ ਕੰਮ ਵਿੱਚ ਨੜਿੰਨਵੇਂ ਤੇ ਜਾ ਕੇ ਕਈ ਵਾਰ ਪੈਂਦੀ ਹੋਈ ਰੁਕਾਵਟ ਮੰਗਲ ਅੱਠਵੇਂ ਸਥਾਨ ਵਿੱਚ ਹੋਣ ਕਰਕੇ ਪਰੇਸ਼ਾਨੀ ਵਧਾ ਸਕਦੀ ਆ, ਤਾਂ ਮਿੱਠੀ ਰੋਟੀ ਬਣਾਓ, ਕੁੱਤੇ ਨੂੰ ਪਾਓ, ਰਿਲੈਕਸ ਮਿਲੇਗੀ। ਪਾਈਸਸ ਮੀਨ ਰਾਸ਼ੀ, ਧਨ, ਬਿਜ਼ਨਸ, ਵਪਾਰ, ਕੰਮਕਾਰ ਲਈ ਅੱਜ ਦਾ ਦਿਨ ਅੱਛਾ, ਪਰ ਕੰਮ ਹੋਣ ਤੋਂ ਪਹਿਲਾਂ ਭੇਤ ਕਿਸੇ ਨੂੰ ਨਹੀਂ ਦੇਣੇ। ਬ੍ਰਹਸਪਤ ਨੂੰ ਸ਼ੁਭ ਕਰਨ ਦੇ ਲਈ ਚੱਲਦੇ ਪਾਣੀ ਦੇ ਵਿੱਚ ਥੋੜਾ ਜਿਹਾ ਚੌਲ, ਹਲਦੀ ਤੇ ਦੁੱਧ ਜਲ ਪ੍ਰਵਾਹ ਕਰ ਦਿਓ। ਬਜ਼ੁਰਗਾਂ ਦੇ ਕੋਲ ਥੋੜੀ ਦੇਰ ਬੈਠੋ, ਸ਼ੁਭ ਸ਼ੁਭ ਬੋਲੋ, ਦਿਨ ਅੱਛਾ ਹੋ ਜਾਏਗਾ। ਏਸੀਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ, ਦਿਨ ਦੀ ਐਨਰਜੀ ਨੂੰ ਸਮਝ ਕੇ ਉਸ ਮੁਤਾਬਕ ਚੱਲ ਕੇ। ਵਾਸਤੂ ਟਿਪ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਈ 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 ਵਾਰੀ ਅਸੀਂ ਕੀ ਕਰਦੇ ਹਾਂ, ਕੱਪੜੇ ਇੱਧਰ ਉੱਧਰ ਖਿਲਾਰ ਦਿੰਦੇ ਹਾਂ। ਬੁੱਧ ਖਰਾਬ ਸਾਡੇ ਕੱਪੜੇ ਇੱਧਰ ਉੱਧਰ ਖਿਲਾਰਨ ਕਰਕੇ ਜਾਂ ਪੁੱਠੇ ਕੱਪੜੇ ਰੱਖਣ ਕਰਕੇ ਆਮ ਤੌਰ ਤੇ ਹੋ ਜਾਂਦਾ। ਜਦੋਂ ਵੀ ਕੱਪੜਿਆਂ ਤੁਸੀਂ ਇੱਧਰ ਉੱਧਰ ਰੱਖਦੇ ਹੋ, ਉਤਾਰਦੇ ਹੋ ਜਾਂ ਨਵੇਂ ਪਹਿਨਦੇ ਹੋ, ਤਾਂ ਉਸਨੂੰ ਸਿੱਧੇ ਕਰਕੇ ਸੈੱਟ ਕਰਕੇ ਰੱਖਣੇ ਚਾਹੀਦੇ ਆ। ਬੱਚਿਆਂ ਨੂੰ ਇਹ ਜ਼ਰੂਰ ਆਦਤ ਪਾਓ, ਕਿਉਂਕਿ ਬੁੱਧ ਐਨਰਜੀ ਤੇ ਦਿਮਾਗ ਨੂੰ ਬੈਲੈਂਸ ਰੱਖਣ ਲਈ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ। ਤਾਂ ਹਮੇਸ਼ਾ ਹੀ ਘਰ ਵਿੱਚ ਜਿਸ ਜਗ੍ਹਾ ਤੇ ਅਲਮਾਰੀ ਆ, ਉਹਨਾਂ ਨੂੰ ਤੁੰਨਣਾ ਨਹੀਂ ਹੈ, ਕੱਪੜਿਆਂ ਨੂੰ ਇੱਧਰ ਉੱਧਰ ਸਿੱਟਣਾ ਨਹੀਂ ਹੈ, ਸੈਟਿੰਗ ਕਰਕੇ ਰੱਖੋ ਤੇ ਨਾਲ ਟੰਗ ਕੇ ਜਾਂ ਤੈਅ ਮਾਰ ਕੇ ਰੱਖਣੇ ਕੱਪੜੇ, ਖਾਸ ਤੌਰ ਤੇ ਸਿੱਧੇ ਕੱਪੜੇ। ਇਹ ਹਮੇਸ਼ਾ ਤੁਹਾਨੂੰ ਸਿੱਧੇ ਤੌਰ ਤੇ ਦਿਮਾਗ ਨੂੰ ਵਰਤਣ ਲਈ ਇੱਕ ਐਨਰਜੀ ਦਿੰਦੇ ਆ, ਕਿਉਂਕਿ ਕੱਪੜਾ ਜੋ ਹੈ, ਸਾਡਾ ਸਰੀਰ ਜੋ ਬਾਡੀ ਹੈ, ਕੇਤੂ ਦੀ ਮੰਨੀ ਜਾਂਦੀ ਹੈ, ਸ਼ੁੱਕਰ ਦੀ ਮੰਨੀ ਜਾਂਦੀ ਹੈ ਤੇ ਕੱਪੜੇ ਬੁੱਧ ਦੇ ਮੰਨੇ ਜਾਂਦੇ ਆ। ਬਸ ਇਹੀ ਚੀਜ਼ਾਂ ਨੇ ਤਿੰਨ ਚਾਰ ਜਿਨ੍ਹਾਂ ਨੂੰ ਲੈ ਕੇ ਅਸੀਂ ਚਲਾਉਂਦੇ ਹਾਂ, ਠੀਕ ਹੈ। ਇਹ ਸੀ ਜੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।